ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਇਸਤੀਫਾ ਦੇਣਾ। ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਸ ਤੋਂ ਤੋਂ ਸਿੰਘ ਸਾਹਿਬ ਨੂੰ ਮੈਂ ਜਿੱਤੀ ਲਿਖੀ ਮੈਨੂੰ ਪਾਸ ਕੀਤਾ ਜਾਵੇ ਇੱਕ ਮੈਂ ਤੁਹਾਡੇ ਸਾਹਮਣੇ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਜਿਸ ਪ੍ਰਧਾਨ ਕੀ ਅਹੁਦੇ ਤੋਂ ਉਪਰੰਤ ਤਸਦੀਫਾ ਦਿੰਦਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤੱਕ ਸਿੱਖਾਂ ਦਾ ਸਰਮੌਰ ਪ੍ਰਖਤ ਜਿੱਥੋਂ ਕੋਈ ਵੀ ਸਖਮੂਨ ਕਰਨੀ ਹੁੰਦਾ ਤੇ ਛਲੋਣੀ ਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਫੇ ਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਜਤਨ ਆ ਕਿ ਇਹਨਾਂ ਜਫੇ ਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਤਾਂ ਮੈਂ ਵਰਗਾ ਆਊਗਾ ਚਲੇ ਜਾਊਗਾ ਜਥੇਬੰਦੀ ਭਾਈ ਕੋਈ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਤੋਂ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਔਰ ਕਈ ਵਾਰੀ ਮੇਰੇ ਕੋ ਵੀ ਬਖਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਣੀ ਵੀ ਆ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਵਿੱਚ ਇਦਾਂ ਦੀਆਂ ਛੇੜ ਪੰਨੀਆਂ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਂਗਰਾਂ ਚ ਜਾਣਾ ਨਹੀਂ ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖੜਾ ਖੜਾ ਜੀ ਦਾ ਸਨਮਾਨ ਕੀਤਾ ਆਪਣਾ ਸੇਵਾ ਦਿੱਤਾ ਤੈਨੂੰ ਪਰਵਾਨ ਕਰਨਾ ਹੌਸਲੀ ਜ਼ਿੰਮੇਵਾਰੀ ਇਹ ਮੈਂ ਇਹ ਮੈਂ ਪਹਿਲਾਂ ਗਿਆ ਦੀ ਅੰਮ੍ਰਿਤਾਲ ਅੰਮ੍ਰਿਤਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ ਚ ਨਹੀਂ ਪੈਣਾ ਮੈਂ ਆਪਣਾ ਹਸਤੀਪਾ ਜਿਹੜਾ ਆ ਅੰਤਰ ਕਮੇਟੀ ਨੂੰ ਦੇ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਅਧਿਕਾਰਾਂ ਨਾਲ ਦੇਣਾ ਪੈਂਦਾ ਜੀ ਹੁਣ ਉਹ ਸੋਚਣ ਨੂੰ ਨਹੀਂ ਕਿਹਾ ਮੈਂ ਆਪਣਾ ਪ੍ਰਤ ਕਰ ਦਿੰਦਾ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹਦ ਨਿੰਦਣਯੋਗ ਤੇ ਮੰਤ ਭਾਗਾ ਹੈ। ਸੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ। ਔਰ ਨਾਲ ਦੀ ਨਾਲ ਹੱਥ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਸਿੰਘ ਸਾਹਿਬ ਮੈਂ ਜਿੱਤੀ ਜਿੱਕਿ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਸਾਹਮਣੇ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰੰਤ ਤਸਦੀਕਾ ਦਿੰਦਾ ਗੁਰੂ ਸਾਹਿਬ ਕਿਰਪਾ ਕਾਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਗਾਜ਼ ਤੱਕ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਿਕਮੁਨ ਕਰਨੀ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਫੇ ਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਜਤਨ ਆ ਕਿ ਇਹਨਾਂ ਜਫੇ ਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮ ਹੀ ਵਰਗਾ ਆਊਗਾ ਚਲੇ ਜਾਊਗਾ ਜਥੇਬੰਦੀ ਭਾਈ ਕੋਈ ਬੌਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੰਦੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਣੇ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਤੋਂ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਪਾਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਪਰ ਕਈ ਵਾਰੀ ਮੇਰੇ ਕੋ ਵੀ ਵਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਣੀ ਬੀ ਆ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਨਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਬੰਨੀਆਂ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਦੀ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੈ ਸੋ ਫਿਰ ਦੁਬਾਰਾ ਕਵਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਜਿੱਤਾ ਦਾ ਸਨਮਾਨ ਕੀਤਾ ਆਪਣਾ ਹਸਤੀਪਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਜ਼ਿੰਮੇਵਾਰ ਇਹ ਮੈਂ ਮੈਂ ਪਹਿਲਾਂ ਜਿਆਦੀ ਅਮਰਤਪਾਲ ਅਮਰਤਪਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ ਚ ਨਹੀਂ ਪੈਣਾ ਮੈਂ ਆਪਣਾ ਹਸਤੀਪਾ ਜਿਹੜਾ ਆ ਅੰਤਰ ਕਮੇਟੀ ਨੂੰ ਦੇ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਉੱਤੇਦਾਰਾਂ ਨੂੰ ਦੇਣਾ ਪੈਂਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਕਿ ਕਰ ਮੈਂ ਆਪਣਾ ਪ੍ਰਾਪਤ ਕਰ ਦੋ ਸਿੰਘ ਸਾਹਿਬ ਨੂੰ ਸੇਵਾਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਤ ਭਾਗਾ ਹੈ ਸੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਆਂ ਵੀ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਸ ਤੋਂ ਤੋਂ ਸਿੰਘ ਸਾਹਿਬ ਮੈਂ ਜਿੱਤੀ ਜਿੱਕਿ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਣ ਨੂੰ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਜੀ ਉਹ ਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਉਪਰੰਤ ਅਸੀਸਾ ਦੇਣਾ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆਇਆ ਔਰ ਅਕਾਜ਼ ਪੱਖ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸੁਖਮੁਨ ਕਰਨੀ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਫੇ ਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਜਤਨ ਆ ਕਿ ਇਹਨਾਂ ਜਫੇ ਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮ ਹੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀ ਭਾਈ ਕੋਈ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੰਦੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਤੋਂ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਪਰ ਕਈ ਵਾਰੀ ਮੇਰ ਕੋ ਵੀ ਵਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਵਿੱਚ ਇਦਾਂ ਦੀਆਂ ਛੇੜਨੀਆਂ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀਆ ਉਮਰ ਅੱਛਾ ਜਾਣਾ ਨਹੀਂ ਸੋ ਫਿਰ ਦੁਬਾਰਾ ਵਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਦੀ ਕਾ ਖਾਲਸਾ ਜੱਟ ਜੱਟ ਦਾ ਸਨਮਾਨ ਕੀਤਾ ਆਪਣਾ ਹਸਤੀਵਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਦੀ ਜ਼ਿੰਮੇਵਾਰੀ ਇਹ ਮੈਂ ਮੈਂ ਪਹਿਲਾਂ ਗਿਆ ਦੀ ਅੰਮ੍ਰਿਤਾਲ ਅੰਮ੍ਰਿਤਾਲ ਮੈਂ ਪਹਿਲਾਂ ਗਿਆ ਸੀ ਮੈਂ ਇਸ ਬਾਤ 'ਚ ਨਹੀਂ ਪੈਣਾ ਮੈਂ ਆਪਣਾ ਹਸਤੀਵਾ ਜਿਹੜਾ ਆ ਅੰਤਰਕ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰਕ ਕਮੇਟੀ ਦੇ ਅਧਿਕਾਰਾਂ ਦੇਣਾ ਪਾਉਂਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਪੈਂਦਾ ਮੈਂ ਆਪਣਾ ਪ੍ਰਾਪਤ ਕਰ ਦੋਤਾਂ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮਨਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰਾਂਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਕੀ ਦੋਸਤੀ ਭਾਦਣਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਤੋਂ ਸਿੰਘ ਸਾਹਿਬ ਨੂੰ ਮੈਂ ਜਿੱਕੀ ਜਿੱਕੀ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰੰਤ ਅਸਤੀਫਾ ਦੇਣਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤਖਤ ਸਿੱਖਾਂ ਦਾ ਸਰਮੌਰ ਵਖਤ ਜਿੱਥੋਂ ਕੋਈ ਵੀ ਸੁਖਮੁਨ ਕਰਨੀ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਫੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਫੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮ ਹੀ ਵਰਗਾ ਆਊਗਾ ਚਲੇ ਜਾਊਗਾ ਜਥੇਬੰਦੀ ਭਾਈ ਕੋਈ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੰਦੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਨੇ ਆ ਜਿਹੜੀ ਗੱਲ ਬੁਲਾ ਰਹੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਪਾਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰਾਂ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਪਰ ਕਈ ਵਾਰੀ ਮੇਰ ਕੋ ਵੀ ਬਾਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੀ ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਕਾਰਪਾ ਸਾਹਿਬ ਦਾ ਸਨਮਾਨ ਕੀਤਾ ਆਪਣਾ ਸੇਵਾ ਦਿੱਤਾ ਇਹਨੂੰ ਪਰਵਾਨ ਕਰਨਾ ਹੌਸਲੀ ਤੇ ਜ਼ਿੰਮੇਵਾਰੀ ਇਹ ਮੈਂ ਮੈਂ ਪਹਿਲਾਂ ਗਿਆ ਸੀ ਅਮਰਪਾਲ ਅਮਰਪਾਲ ਮੈਂ ਪਹਿਲਾਂ ਗਿਆ ਸੀ ਮੈਂ ਇਹ ਬਾਤ ਨਹੀਂ ਪੈਣਾ ਮੈਂ ਆਪਣਾ ਹਸਤੀਪਾ ਜਿਹੜਾ ਆ ਅੰਤਰ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਅਧਿਕਾਰਾਂ ਦੇਣਾ ਪੈਂਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਕਿ ਮੈਂ ਆਪਣਾ ਪ੍ਰਾਪਤ ਕਰ ਦਿੰਦਾ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੋਸਤੀ ਭਾਦਣਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਤੱਕ ਸਿੰਘ ਸਾਹਿਬ ਮੈਂ ਜਿੱਦ ਕਿ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਣਯੋਗ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਚੋਕੇ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰਾੰਤ ਤਸੀਬਾ ਦੇਣਾ ਗੁਰੂ ਸਾਹਿਬ ਕਿਰਪਾ ਕਾਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਗਾਜ਼ ਤੱਕ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸੁਖਮੁਨ ਕਰਨੀ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਫੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਫੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧੰਮੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀ ਭਾਈ ਕੋਈ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰਾਂ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਔਰ ਕਈ ਵਾਰੀ ਮੇਰ ਕੋ ਵੀ ਵਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਵਿੱਚ ਇਦਾਂ ਦੀਆਂ ਛੇੜਨੀਆਂ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀ ਉਮਰ ਅਚ ਜਾਣਾ ਸੋ ਫਿਰ ਦੁਬਾਰਾ ਕਵਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀ ਕਾ ਖਾਲਸਾ ਜੀ ਦਾ ਸਨਮਾਨ ਕੀਤਾ ਆਪਣਾ ਹਸਤੀਪਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਤੇ ਜ਼ਿੰਮੇਵਾਰੀ ਇਹ ਮੈਂ ਮੈਂ ਪਹਿਲਾਂ ਗਿਆ ਸੀ ਅੰਮ੍ਰਿਤਾਲ ਅੰਮ੍ਰਿਤਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ 'ਚ ਨਹੀਂ ਪੈਣਾ ਮੈਂ ਆਪਣਾ ਹਸਤੀਪਾ ਜਿਹੜਾ ਆ ਅੰਤਰਕ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰਕ ਕਮੇਟੀ ਦੇ ਅਧਿਕਾਰਾਂ ਦੇਣਾ ਪਾਉਂਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਕਿਹਾ ਮੈਂ ਆਪਣਾ ਪ੍ਰਾਪਤ ਕਰ ਦੋ ਸਿੰਘ ਸਾਹਿਬ ਨੂੰ ਸੇਵਾਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਦ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਔਰ ਨਾਲ ਦੀ ਨਾਲ ਸੱਤ ਮੈਂਬਰ ਦੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਤੋਂ ਸਿੰਘ ਸਾਹਿਬ ਨੂੰ ਮੈਂ ਜਿੱਤੀ ਨਹੀਂ ਮੈਨੂੰ ਪਾਲ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਦਿਨ ਦਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਤੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਰ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰੰਤ ਤਸਦੀਕਾ ਦੇਣਾ ਗੁਰੂ ਸਾਹਿਬ ਕਿਰਪਾ ਕਾਲ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਗਾਜ਼ ਤੱਕ ਸਿੱਖਾਂ ਦਾ ਸਰਮੌਰ ਪ੍ਰਖਤ ਜਿੱਥੋਂ ਕੋਈ ਵੀ ਸਖਮੁਨ ਕਰਨੀ ਹੁੰਦਾ ਤੇ ਸ਼ਰਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮ ਹੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀ ਭਾਈ ਕੋਈ ਬੋਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਨੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ। ਤੋਂ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ। ਕਿ ਤੁਸੀਂ ਵੀ ਬਹੁਤ ਸਾਥ ਦਿੱਤਾ। ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ। ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰਾਂ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ। ਪਰ ਕਈ ਵਾਰੀ ਮੇਰੇ ਕੋ ਵੀ ਬਖਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਤਾਰ ਕੋਈ ਕੱਲ ਨੂੰ ਆਪਾਂ ਵੀ ਸਾਡੇ ਵਾਲੀ ਉਮਰ ਅੱਛਾ ਜਾਣਾ ਨਹੀਂ ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀ ਕਾਰਪਾੜ ਸਾਹਿਬ ਦਾ ਸਨਮਾਨ ਕੀਤਾ ਆਪਣਾ ਹਸਤੀਫਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਤੇ ਜ਼ਿੰਮੇਵਾਰੀ ਇਹ ਮੈਂ ਮੈਂ ਪਹਿਲਾਂ ਗਿਆ ਸੀ ਅਮਰਤਵਾਲ ਮੈਂ ਪਹਿਲਾਂ ਗਿਆ ਸੀ ਮੈਂ ਇਹ ਬਾਤ ਨਹੀਂ ਪੈਣਾ ਮੈਂ ਆਪਣਾ ਹਸਤੀਫਾ ਜਿਹੜਾ ਆ ਅੰਤਰਕ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰਕ ਕਮੇਟੀ ਦੇ ਅਧਿਕਾਰਾਂ ਦੇਣਾ ਪੈਂਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਪੈਂਦਾ ਮੈਂ ਆਪਣਾ ਪ੍ਰਾਪਤ ਕਰ ਦਿੰਦਾ ਸਿੰਘ ਸਾਹਿਬ ਨੂੰ ਸੇਵਾ ਮੂਤ ਕਰਨਾ ਬੇਹਤ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ